ਪੀ.ਜੀ.ਆਈ. ਵਿੱਚ ਇਲਾਜ ਕਰਾਉਣ ਵਾਲੇ ਮਰੀਜ਼ਾਂ ਦੀ ਵੱਧ ਰਹੀ ਹੈ ਗਿਣਤੀ। ਇੱਕ ਸਾਲ ਦੇ ਅੰਦਰ ਪੰਜਾਬੀਆਂ ਨੇ ਕਰਾਇਆ ਹੈ ਪੀ.ਜੀ.ਆਈ. ਦੇ ਵਿੱਚ ਸਭ ਤੋਂ ਵੱਧ ਇਲਾਜ। ਦੂਸਰੇ ਨੰਬਰ ਤੇ ਹੈ ਹਰਿਆਣਾ ਤੇ ਤੀਸਰੇ ਨੰਬਰ ਤੇ ਹੈ ਚੰਡੀਗੜ੍ਹ। ਜੀ ਹਾਂ, ਦੱਸ ਦਈਏ ਕਿ ਪੀ.ਜੀ.ਆਈ. ਚੰਡੀਗੜ੍ਹ ਦੇ ਵਿੱਚ ਮਰੀਜ਼ ਜਿਹੜੇ ਕਿ ਇਲਾਜ ਕਰਾਉਣ ਆਉਂਦੇ ਨੇ, ਉਹਨਾਂ ਦੀ ਗਿਣਤੀ ਦਿਨ ਬ ਦਿਨ ਵੱਧ ਰਹੀ ਹੈ ਤੇ ਇੱਕ ਸਾਲ ਦੇ ਅੰਦਰ ਪੰਜਾਬੀਆਂ ਨੇ ਪੀ.ਜੀ.ਆਈ. ਦੇ ਵਿੱਚ ਸਭ ਤੋਂ ਵੱਧ ਇਲਾਜ ਕਰਵਾਇਆ ਹੈ ਤੇ ਦੂਸਰੇ ਨੰਬਰ ਤੇ ਹਰਿਆਣਵੀ ਲੋਕ ਆਉਂਦੇ ਨੇ ਜਿਨ੍ਹਾਂ ਨੇ ਪੀ.ਜੀ.ਆਈ. ਦੇ ਵਿੱਚ ਇਲਾਜ ਕਰਵਾਇਆ ਹੈ ਤੇ ਤੀਸਰੇ ਨੰਬਰ ਤੇ ਚੰਡੀਗੜ੍ਹ ਦੇ ਨਿਵਾਸੀ ਨੇ ਜਿਨ੍ਹਾਂ ਨੇ ਪੀ.ਜੀ.ਆਈ. ਦੇ ਵਿੱਚ ਇਲਾਜ ਨੂੰ ਪਹਿਲ ਦਿੱਤੀ ਹੈ। ਦੱਸ ਦਈਏ ਕਿ ਚੰਡੀਗੜ੍ਹ ਪੀ.ਜੀ.ਆਈ. ਦੇ ਡਾਇਰੈਕਟਰ ਡਾਕਟਰ ਵਿਵੇਕ ਲਾਲ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਦਿਨ ਬ ਦਿਨ ਪੀ.ਜੀ.ਆਈ. ਚੰਡੀਗੜ੍ਹ ਦੇ ਵਿੱਚ ਮਰੀਜ਼ ਜਿਹੜੇ ਕਿ ਬਹੁਤ ਜ਼ਿਆਦਾ ਵੱਧ ਰਹੇ ਨੇ, ਜਿਹੜੇ ਕਿ ਇੱਥੇ ਇਲਾਜ ਕਰਵਾਉਣ ਲਈ ਆਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਤੇ ਇਸ ਤੋਂ ਇਲਾਵਾ ਹੋਰ ਜਿਹੜੇ ਆਸ-ਪਾਸ ਦੇ ਸੂਬੇ ਨੇ, ਉਹਨਾਂ ਦੇ ਵਿੱਚ ਵੀ ਬਿਹਤਰ ਸਿਹਤ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਪੀ.ਜੀ.ਆਈ. ਚੰਡੀਗੜ੍ਹ ਦੇ ਉੱਪਰ ਜਿਹੜਾ ਬਹੁਤ ਜ਼ਿਆਦਾ ਬੋਝ ਵੱਧ ਰਿਹਾ ਹੈ, ਉਹ ਥੋੜ੍ਹਾ ਬਹੁਤ ਘੱਟ ਸਕੇ। ਇਸ ਕਰਕੇ ਪੀ.ਜੀ.ਆਈ. ਸਟਾਫ ਦਾ ਵੀ ਇਹ ਮੰਨਣਾ ਹੈ ਕਿ ਆਸ-ਪਾਸ ਦੇ ਸੂਬੇ ਤੇ ਹੋਰ ਜਿਹੜੇ ਇਲਾਕੇ ਨੇ, ਉਹਨਾਂ ਦੇ ਵਿੱਚ ਚੰਗੀਆਂ ਸਿਹਤ ਸਹੂਲਤਾਂ ਮੁਹੱਈਆ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਲੋਕ ਜਿਹੜੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਣ ਤੇ ਉਹਨਾਂ ਨੂੰ ਇੰਨੀ ਦੂਰ ਇਲਾਜ ਕਰਵਾਉਣ ਦੇ ਲਈ ਨਾ ਆਉਣਾ ਪਵੇ। ਦੱਸ ਦਈਏ ਕਿ ਸਾਲ 2023-24 ਦੇ ਵਿੱਚ ਪੰਜਾਬੀਆਂ ਦੀ ਗਿਣਤੀ 10 ਲੱਖ ਤੋਂ ਵੀ ਵੱਧ ਸੀ ਜਿਨ੍ਹਾਂ ਨੇ ਪੀ.ਜੀ.ਆਈ. ਚੰਡੀਗੜ੍ਹ ਦੇ ਵਿੱਚ ਇਲਾਜ ਕਰਵਾਇਆ ਹੈ ਤੇ ਜਿਹੜੇ ਸਿਹਤਯਾਬ ਹੋਏ ਨੇ, ਜਿਨ੍ਹਾਂ ਦੀ ਸਿਹਤ ਬਿਲਕੁਲ ਠੀਕ ਹੋ ਗਈ ਹੈ। ਦੱਸ ਦਈਏ ਕਿ ਇੱਕ ਰਿਪੋਰਟ ਦੇ ਮੁਤਾਬਕ ਜਿਹੜੀ ਪੀ.ਜੀ.ਆਈ. ਦੇ ਵਿੱਚ 2021 ਦੇ ਵਿੱਚ ਜਿਨ੍ਹਾਂ ਨੇ ਇਲਾਜ ਕਰਵਾਇਆ ਸੀ, ਉਹਨਾਂ ਦੀ ਕੁੱਲ ਗਿਣਤੀ 14 ਲੱਖ ਤੋਂ ਉੱਪਰ ਸੀ ਤੇ ਜਿਹੜੀ ਵੱਧ ਕੇ 2022 ਦੇ ਵਿੱਚ 23 ਲੱਖ ਤੋਂ ਵੀ ਉੱਪਰ ਹੋ ਗਈ ਸੀ ਤੇ ਬਾਅਦ ਵਿੱਚ ਇੱਕ ਮਿਲੀ ਰਿਪੋਰਟ ਦੇ ਮੁਤਾਬਕ ਸਾਲ 2023 ਦੇ ਵਿੱਚ ਇਹ ਗਿਣਤੀ ਉਸ ਤੋਂ ਵੀ ਜ਼ਿਆਦਾ ਵੱਧ ਕੇ 27 ਲੱਖ ਤੋਂ ਵੀ ਉੱਪਰ ਚਲੀ ਗਈ ਹੈ। ਦੱਸ ਦਈਏ ਕਿ ਪੀ.ਜੀ.ਆਈ. ਦੇ ਵਿੱਚ ਡਾਕਟਰ ਹੋਣਾਂ ਦਾ ਕਹਿਣਾ ਹੈ ਕਿ ਓਪੀਡੀ ਦੇ ਲਈ ਲੋਕ ਸਭ ਤੋਂ ਵੱਧ ਆਉਂਦੇ ਨੇ। ਉਹਨਾਂ ਦਾ ਇਹ ਦੱਸਣਾ ਹੈ ਕਿ ਇੱਥੇ ਡਾਕਟਰਾਂ ਦੀ ਤੇ ਸਟਾਫ ਦੀ ਵੀ ਕਮੀ ਹੈ ਤੇ ਓਨਾ ਜ਼ਿਆਦਾ ਥਾਂ ਵੀ ਨਹੀਂ ਹੈ ਜਿੰਨੇ ਜ਼ਿਆਦਾ ਇੱਥੇ ਮਰੀਜ਼ ਆ ਰਹੇ ਨੇ। ਇਸ ਕਰਕੇ ਉਹ ਚਾਹੁੰਦੇ ਨੇ ਕਿ ਆਸ-ਪਾਸ ਦੇ ਸੂਬਿਆਂ ਦੇ ਵਿੱਚ ਵੀ ਚੰਗੀਆਂ ਸਿਹਤ ਸਹੂਲਤਾਂ ਮੁਹੱਈਆ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ। ਇੱਕ ਤਾਂ ਲੋਕਾਂ ਨੂੰ ਆਪਣੇ ਆਸ-ਪਾਸ ਹੀ ਬਿਹਤਰ ਸਿਹਤ ਸਹੂਲਤਾਂ ਮਿਲਣਗੀਆਂ ਤੇ ਦੂਸਰਾ ਉਹਨਾਂ ਨੂੰ ਇੰਨੀ ਦੂਰ ਵੀ ਨਹੀਂ ਆਉਣਾ ਪਵੇਗਾ, ਜਿਸ ਦੇ ਨਾਲ ਉਹਨਾਂ ਦਾ ਖਰਚਾ ਵੀ ਕੁਝ ਘੱਟ ਹੋਵੇਗਾ। ਇੱਥੇ ਮਿਲੀ ਰਿਪੋਰਟ ਦੇ ਮੁਤਾਬਕ ਸਭ ਤੋਂ ਵੱਧ ਜਿਹੜੀ ਕਿ ਗਿਣਤੀ ਹੈ, ਉਹ ਪੰਜਾਬੀਆਂ ਦੀ ਹੈ ਜਿਨ੍ਹਾਂ ਨੇ ਪੀ.ਜੀ.ਆਈ. ਦੇ ਵਿੱਚ ਇਲਾਜ ਕਰਵਾਇਆ ਤੇ ਦੂਸਰੇ ਨੰਬਰ ਤੇ ਹਰਿਆਣਾ ਹੈ, ਜਿਸ ਦੀ ਕਿ ਗਿਣਤੀ ਜਿਹੜੀ ਕਿ 4 ਲੱਖ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਲੋਕ ਜਿਨ੍ਹਾਂ ਨੇ ਪੀ.ਜੀ.ਆਈ. ਦੇ ਵਿੱਚ ਸਭ ਤੋਂ ਵੱਧ ਇਲਾਜ ਕਰਾਇਆ ਹੈ, ਉਹਨਾਂ ਦੀ ਗਿਣਤੀ 10 ਲੱਖ ਤੋਂ ਉੱਪਰ ਹੈ। ਦੂਸਰੇ ਨੰਬਰ ਤੇ ਹਰਿਆਣਵੀ ਲੋਕ ਆਉਂਦੇ ਨੇ ਜਿਨ੍ਹਾਂ ਨੇ ਪੀ.ਜੀ.ਆਈ. ਦੇ ਵਿੱਚ ਇਲਾਜ ਨੂੰ ਪਹਿਲ ਦਿੱਤੀ ਹੈ, ਉਹਨਾਂ ਦੀ ਗਿਣਤੀ 4 ਲੱਖ ਤੋਂ ਵੀ ਉੱਪਰ ਹੈ।
ਤੇ ਤੀਸਰੇ ਨੰਬਰ ਤੇ ਚੰਡੀਗੜ੍ਹ ਸ਼ਹਿਰ ਆਉਂਦਾ ਹੈ, ਜਿਸ ਦੇ ਲੋਕਾਂ ਨੇ ਪੀਜੀਆਈ ਦੇ ਵਿੱਚ ਇਲਾਜ ਕਰਵਾਇਆ ਹੈ। ਤੇ ਉਸ ਤੋਂ ਬਾਅਦ ਚੌਥੇ ਨੰਬਰ ਤੇ ਹਿਮਾਚਲ ਪ੍ਰਦੇਸ਼ ਦੇ ਨਿਵਾਸੀ ਆਉਂਦੇ ਨੇ, ਜਿਹੜੇ ਕਿ ਪੀਜੀਆਈ ਦੇ ਵਿੱਚ ਇਲਾਜ ਕਰਾਉਣ ਲਈ ਆਏ ਸਨ ਤੇ ਆਪਣੇ ਆਪ ਨੂੰ ਸਿਹਤਯਾਬ ਕਰਕੇ ਵਾਪਸ ਆਪਣੇ ਘਰਾਂ ਨੂੰ ਪਰਤੇ ਨੇ। ਉਸ ਤੋਂ ਅੱਗੇ ਪੰਜਵੇਂ ਨੰਬਰ ਤੇ ਉੱਤਰ ਪ੍ਰਦੇਸ਼ ਦੇ ਨਿਵਾਸੀ ਨੇ, ਜਿਨ੍ਹਾਂ ਨੇ ਪੀਜੀਆਈ ਦੇ ਵਿੱਚ ਇਲਾਜ ਕਰਵਾਇਆ ਹੈ। ਤੇ ਉਸ ਤੋਂ ਬਾਅਦ ਜੰਮੂ ਅਤੇ ਕਸ਼ਮੀਰ ਦੇ ਲੋਕ ਨੇ, ਜਿਨ੍ਹਾਂ ਨੇ ਪੀਜੀਆਈ ਦੇ ਵਿੱਚ ਆ ਕੇ ਆਪਣੇ ਆਪ ਨੂੰ ਸਿਹਤਯਾਬ ਕੀਤਾ ਹੈ ਤੇ ਆਪਣੇ ਘਰਾਂ ਨੂੰ ਖੁਸ਼ੀ-ਖੁਸ਼ੀ ਪਰਤੇ ਨੇ। ਤੇ ਉਸ ਤੋਂ ਬਾਅਦ ਕੁਝ ਹੋਰ ਵੀ ਸੂਬੇ ਨੇ, ਜਿਨ੍ਹਾਂ ਦੇ ਵਿੱਚ ਉੱਤਰਾਖੰਡ ਵੀ ਆਉਂਦਾ ਹੈ ਤੇ ਕੁਝ ਹੋਰ ਵੀ ਆਸ-ਪਾਸ ਦੇ ਸੂਬੇ ਨੇ ਜਿਨ੍ਹਾਂ ਨੇ ਪੀਜੀਆਈ ਦੇ ਵਿੱਚ ਇਲਾਜ ਕਰਵਾਇਆ ਹੈ ਤੇ ਸਿਹਤਯਾਬ ਹੋਏ ਨੇ। ਦੱਸ ਦਈਏ ਕਿ ਇੱਥੇ ਡਾਕਟਰ ਵਿਵੇਕ ਲਾਲ ਹੋਣਾਂ ਦਾ ਕਹਿਣਾ ਹੈ ਕਿ ਪੀਜੀਆਈ ਦੇ ਵਿੱਚ ਜਿਹੜਾ ਸਟਾਫ ਹੈ ਉਸ ਦੀ ਕਮੀ ਹੈ, ਜਾਂ ਤਾਂ ਸਟਾਫ ਹੋਰ ਜ਼ਿਆਦਾ ਕੀਤਾ ਜਾਵੇ, ਪਰੰਤੂ ਇਸ ਤੋਂ ਵੀ ਬਿਹਤਰ ਗੱਲ ਇਹ ਹੋਵੇਗੀ ਕਿ ਆਸ-ਪਾਸ ਦੇ ਜਿੰਨੇ ਵੀ ਹੋਰ ਸੂਬੇ ਨੇ ਉਹਨਾਂ ਦੇ ਵਿੱਚ ਚੰਗੀਆਂ ਤੇ ਬਿਹਤਰ ਸਿਹਤ ਸਹੂਲਤਾਂ ਦਿੱਤੀਆਂ ਜਾਣ, ਤਾਂ ਕਿ ਲੋਕਾਂ ਨੂੰ ਆਪਣੇ ਆਸ-ਪਾਸ ਹੀ ਸਿਹਤਯਾਬ ਹੋਣ ਦਾ ਮੌਕਾ ਮਿਲੇ। ਜੇਕਰ ਉਹਨਾਂ ਨੂੰ ਕੋਈ ਬਿਮਾਰੀ ਹੋ ਵੀ ਜਾਵੇ ਤਾਂ ਫਿਰ ਉਹ ਆਪਣੇ ਆਸ-ਪਾਸ ਦੇ ਹਸਪਤਾਲਾਂ ਦੇ ਵਿੱਚ ਹੀ ਇਲਾਜ ਕਰਵਾ ਸਕਣ। ਇੱਥੇ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਸੈਟੇਲਾਈਟ ਸੈਂਟਰ ਖੁੱਲ੍ਹਣ ਦੀ ਵੀ ਗੱਲ ਸਾਹਮਣੇ ਆਈ ਸੀ, ਪਰੰਤੂ ਚੰਡੀਗੜ੍ਹ ਦੇ ਜਿਹੜੇ ਪੀਜੀਆਈ ਦਾ ਸਟਾਫ ਹੈ ਉਹਨਾਂ ਨੇ ਇਸ ਗੱਲ ਨੂੰ ਨਕਾਰ ਦਿੱਤਾ ਹੈ ਕਿ ਜਿਹੜਾ ਸੰਗਰੂਰ ਦਾ ਸੈਟੇਲਾਈਟ ਸੈਂਟਰ ਹੈ ਉਸ ਨੂੰ ਅਜੇ ਤੱਕ ਸ਼ੁਰੂ ਹੀ ਨਹੀਂ ਕੀਤਾ ਗਿਆ। ਇਸ ਕਰਕੇ ਪੀਜੀਆਈ ਚੰਡੀਗੜ੍ਹ ਦੇ ਉੱਪਰ ਪੈ ਰਿਹਾ ਬੋਝ ਅਜੇ ਤੱਕ ਘੱਟ ਨਹੀਂ ਹੋਇਆ ਹੈ। ਸੋ ਫਿਲਹਾਲ ਦੀ ਘੜੀ ਦੇ ਵਿੱਚ ਗੱਲ ਇਹ ਸਾਹਮਣੇ ਆਈ ਹੈ ਕਿ ਪੀਜੀਆਈ ਚੰਡੀਗੜ੍ਹ ਦੇ ਵਿੱਚ ਦਿਨ ਬ ਦਿਨ ਇਲਾਜ ਕਰਾਉਣ ਵਾਲੇ ਮਰੀਜ਼ਾਂ ਦੀ ਗਿਣਤੀ ਜਿਹੜੀ ਉਹ ਵੱਧ ਰਹੀ ਹੈ ਤੇ ਇੱਥੇ ਜਿਹੜੇ ਇਲਾਜ ਕਰਾਉਣ ਲਈ ਆਉਣ ਵਾਲੇ ਲੋਕਾਂ ਦੇ ਸਭ ਤੋਂ ਵੱਧ ਪੰਜਾਬੀ ਨੇ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਹਰਿਆਣਵੀ ਲੋਕ ਨੇ ਜਿਹੜੇ ਕਿ ਪੀਜੀਆਈ ਦੇ ਵਿੱਚ ਇਲਾਜ ਕਰਵਾਉਣ ਲਈ ਆਉਂਦੇ ਨੇ ਤੇ ਤੀਸਰੇ ਨੰਬਰ ਤੇ ਚੰਡੀਗੜ੍ਹ ਦੇ ਨਿਵਾਸੀ ਨੇ ਜਿਹੜੇ ਪੀਜੀਆਈ ਦੇ ਵਿੱਚ ਇਲਾਜ ਕਰਕੇ ਸਿਹਤਯਾਬ ਹੋ ਰਹੇ ਨੇ।